ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਹੈ ਬਹੁਤ ਹੀ ਖਾਸ ਹੈ, ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਇਹ ਖਾਸ ਵੀਡੀਓ ਜੋ ਹੈ, ਜੋ ਰੂਹਾਂ ਪੀਰਾਂ ਫਕੀਰਾਂ ਦੀ ਸੇਵਾ ਕਰ ਰਹੀਆਂ ਹੈ ਜੀ, ਸੋ ਉਹਨਾਂ ਨਾਲ ਜੁੜੀ ਹੋਈ ਹੈ ਤੇ ਪੀਰਾਂ ਫਕੀਰਾਂ ਦੀ ਸੇਵਾ ਕਰਨ ਵਾਲੀਆਂ ਰੂਹਾਂ ਨੂੰ ਆਪਾਂ ਅੱਜ ਇੱਥੇ ਇਹ ਤਿੰਨਾਂ ਗੱਲਾਂ ਬਾਰੇ ਦੱਸਾਂਗੇ, ਜੋ ਕਿ ਬਹੁਤ ਹੀ ਜ਼ਿਆਦਾ ਇਹਨਾਂ ਤੇ ਧਿਆਨ ਦੇਣ ਦੀ ਜ਼ਰੂਰਤ ਆ। ਜੇਕਰ ਧਿਆਨ ਦਿਓਗੇ ਤਾਂ ਤੁਸੀਂ ਖੁਸ਼ੀਆਂ ਦੇ ਨਾਲ ਆਪਣੀਆਂ ਝੋਲੀਆਂ ਨੂੰ ਪੀਰਾਂ ਤੋਂ ਭਰਾ ਲਓਗੇ। ਸੋ ਕੀ ਹੈ ਉਹ ਤਿੰਨ ਗੱਲਾਂ, ਆਪਾਂ ਵੀਡੀਓ ਵਿੱਚ ਸਾਂਝੀਆਂ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ, ਕਿਉਂਕਿ ਕਮੈਂਟਾਂ 'ਚੋਂ ਵੀ ਬਹੁਤ ਕੁਝ ਸਿੱਖਣ ਨੂੰ ਵੀ ਮਿਲੇਗਾ ਤੇ ਕਈ ਸਵਾਲਾਂ ਦੇ ਤੁਹਾਨੂੰ ਬਿਨਾਂ ਪੁੱਛਿਆਂ ਸਵਾਲਾਂ ਦੇ ਜਵਾਬ ਜੋ ਹੈ ਉਹ ਮਿਲ ਜਾਣਗੇ। ਸੋ ਬਾਕੀ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਹੁਣ ਨਾਲ ਦੀ ਨਾਲ ਇੱਥੇ ਇਹ ਕਵਾਂਗੇ ਕਿ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਂ ਫੋਰਨ ਰਹਿੰਦੀ ਹਾਂ। ਸੋ ਕਹਿੰਦੇ ਕਿ ਅਸੀਂ ਤੁਹਾਡੀਆਂ ਵੀਡੀਓ ਸੁਣਦੇ ਹਾਂ, ਸਾਨੂੰ ਤੁਹਾਡੀਆਂ ਵੀਡੀਓ ਬਹੁਤ ਵਧੀਆ ਲੱਗਦੀਆਂ ਹੈ ਤੇ ਸਵਾਲ ਕਰਨ ਤੋਂ ਪਹਿਲਾਂ ਹੀ ਉਸ ਸਵਾਲ ਦਾ ਜਵਾਬ ਸਾਨੂੰ ਮਿਲ ਜਾਂਦਾ ਹੈ ਤੇ ਮਨ ਨੂੰ ਬਹੁਤ ਖੁਸ਼ੀ ਮਿਲਦੀ ਹੈ ਕਿ ਤੁਸੀਂ ਹਰ ਇੱਕ ਸਵਾਲ ਦਾ ਜਵਾਬ ਦੇ ਦਿੰਦੇ ਹੋ। ਸੋ ਦੇਖੋ ਜੀ, ਵੀਡੀਓ ਪੂਰੀ ਸੁਣੋਗੇ ਤਾਂ ਹਰ ਇੱਕ ਦੇ ਸਵਾਲ ਦਾ ਜਵਾਬ ਇਸੇ ਤਰ੍ਹਾਂ ਮਿਲੇਗਾ। ਸੋ ਕਈ ਰੂਹਾਂ ਸਵਾਲ ਕਰਦੀਆਂ ਹੈ ਪਰ ਵੀਡੀਓ ਪੂਰੀ ਨਹੀਂ ਸੁਣਦੀਆਂ, ਸੁਣਦੇ ਜ਼ਰੂਰ ਨੇ, ਹਰ ਰੋਜ਼ ਨੇ, ਪਰ ਕਿਤੇ ਨਾ ਕਿਤੇ ਵੀਡੀਓ ਨੂੰ ਲੰਘਾ ਦਿੰਦੇ ਨੇ। ਸੋ ਆਪਣਾ ਜੋ ਕਮੈਂਟ ਰੱਖਿਆ ਹੁੰਦਾ ਹੈ ਜੀ, ਉਹਦਾ ਆਨਸਰ ਨਹੀਂ ਪਤਾ ਲੱਗ ਸਕਦਾ ਇਸ ਤਰ੍ਹਾਂ ਜੇਕਰ ਤੁਸੀਂ ਵੀਡੀਓ ਨੂੰ ਲੰਘਾਓਗੇ। ਸੋ ਵੀਡੀਓ ਨੂੰ ਪੂਰੀ ਸੁਣੋ ਤਾਂ ਕਿ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਸਕੇ। ਸੋ ਬਾਕੀ ਇੱਥੇ ਇੱਕ ਬੇਨਤੀ ਕਰਾਂਗੇ ਕਿ ਜਿਨ੍ਹਾਂ ਨੂੰ ਸਵਾਲ ਦਾ ਜਵਾਬ ਮਿਲ ਜਾਂਦਾ ਹੈ, ਉਹ ਰੂਹਾਂ ਇੱਕ ਵਾਰ ਕਮੈਂਟ ਵਿੱਚ ਜਦੋਂ ਜੈ ਪੀਰਾਂ ਦੀ ਲਿਖਦੀਆਂ ਹੈ, ਉਸੇ ਵਕਤ ਸਾਨੂੰ ਦੱਸ ਦਿਆ ਕਰਨ ਕਿ ਸਾਨੂੰ ਸਾਡੇ ਸਵਾਲ ਦਾ ਜਵਾਬ ਮਿਲ ਗਿਆ, ਆਪਣਾ ਨਾਮ ਲਿਖ ਕੇ। ਤੇ ਜਿਨ੍ਹਾਂ ਨੇ ਵੀ ਸਵਾਲ ਰੱਖਿਆ ਹੁੰਦਾ ਹੈ ਜੀ, ਉਹ ਆਪਣਾ ਨਾਮ ਜ਼ਰੂਰ ਨਾਲ ਕਮੈਂਟ ਵਿੱਚ ਲਿਖਿਆ ਕਰੋ ਜੀ। ਸੋ ਬਾਕੀ ਬਹੁਤ ਬਹੁਤ ਧੰਨਵਾਦ ਜੀ ਕਿ ਹਰ ਰੋਜ਼ ਸਮਾਂ ਕੱਢਣ ਲਈ ਕਿ ਤੁਸੀਂ ਸਾਡੀਆਂ ਵੀਡੀਓ ਸੁਣਦੇ ਹੋ। ਸੋ ਪਰਮਾਤਮਾ ਹਮੇਸ਼ਾ ਹੀ ਨਾਮ ਦੀ ਦਾਤ ਆਪ ਸਭ ਨੂੰ ਬਖਸ਼ੇ ਜੀ। ਸੋ ਇਸੇ ਤਰ੍ਹਾਂ ਸਹੀ ਬਹਾਨੇ ਨਹੀਂ ਸਹੀ, ਇੱਕ ਲਾਲਚ ਹੀ ਸਹੀ, ਕਿਉਂਕਿ ਜਦੋਂ ਆਪਾਂ ਵੀਡੀਓ ਪਾਉਂਦੇ ਇੱਕ ਲਾਲਚ ਤਾਂ ਮਨ ਵਿੱਚ ਆ ਹੀ ਜਾਂਦਾ ਕਿ ਸਾਡੇ ਕੰਮ ਦੀ ਗੱਲ ਹੋ ਸਕਦੀ ਆ। ਸੋ ਚਾਹੇ ਥੰਬਨੇਲ ਹੀ ਪੜ੍ਹਦੇ ਹੋ ਤੇ ਅਚਾਨਕ ਉਹਨੂੰ ਸੁਣਨ ਲੱਗ ਪੈਂਦੇ ਆ ਕਿ ਇਹਨੂੰ ਸੁਣ ਲਿਆ ਜਾਵੇ, ਸਾਡੇ ਕੰਮ ਦੀ ਹੀ ਗੱਲ ਹੋਵੇਗੀ।
ਸੋ ਚਾਹੇ ਤੁਸੀਂ ਲਾਲਚ ਲਈ ਹੀ ਇਹ ਵੀਡੀਓ ਸੁਣ ਰਹੇ ਹੋ, ਪਰ ਸਮਾਂ ਤਾਂ ਮਾਲਕ ਲਈ ਕੱਢ ਰਹੇ ਹੋ, ਕਿਉਂਕਿ ਗੱਲ ਇੱਥੇ ਮਾਲਕ ਦੇ ਘਰ ਦੀ ਹੀ ਕੀਤੀ ਜਾਂਦੀ ਆ ਤੇ ਉਹਦੇ ਨਾਲ ਜੋੜਨ ਦੀ ਹੀ ਕੀਤੀ ਜਾਂਦੀ ਆ। ਸੋ ਇਹੀ ਇੱਕ ਹਰ ਰੋਜ਼ ਤੁਸੀਂ ਬੰਦਗੀ ਜੋ ਕਰ ਰਹੇ ਹੋ, ਸੋ ਇਹ ਸਮਾਂ ਆਉਣ ਤੇ ਤੁਹਾਡੇ ਕੰਮ ਹੀ ਆਵੇਗੀ ਜੀ। ਸੋ ਸਮਾਂ ਹਮੇਸ਼ਾ ਹੀ ਆਨੇ ਬਹਾਨੇ ਕੱਢਣਾ ਹੀ ਚਾਹੀਦਾ ਹੈ। ਜ਼ਰੂਰੀ ਨਹੀਂ ਹੈ ਕਿ ਵੀਡੀਓ ਆਵੇ ਤਦ ਹੀ ਤੁਸੀਂ ਇਹ ਸਮਾਂ ਕੱਢਣਾ, ਹਰ ਰੋਜ਼ ਸਮਾਂ ਕੱਢੋ। ਚਾਹੇ ਕੋਈ ਹੋਰ ਸ਼ਬਦ ਸੁਣ ਲਓ, ਕਿਸੇ ਦੀ ਵੀ ਗੱਲ ਸੁਣੋ ਜਿੱਥੇ ਰੱਬ ਦੀ ਗੱਲ ਹੁੰਦੀ ਹੋਵੇ। ਸੋ ਇਹ ਨਹੀਂ ਹੈ ਕਿ ਸਾਡੀ ਹੀ ਗੱਲ ਸੁਣਨੀ ਆ। ਸੋ ਜਿੱਥੇ ਵੀ ਪਰਮਾਤਮਾ ਦੀ ਗੱਲ ਚੱਲਦੀ, ਜਿਹੜਾ ਵੀ ਕੋਈ ਗੁਰੂ ਘਰ ਦੀ ਗੱਲ ਸੁਣਾਉਂਦਾ ਹੈ ਜੀ, ਉਹਨਾਂ ਦੀ ਗੱਲ ਹਮੇਸ਼ਾ ਹੀ ਸੁਣਿਆ ਕਰੋ, ਕਿਉਂਕਿ ਚੰਗਾ ਗਿਆਨ ਸੁਣਿਆ ਹੀ ਕੰਮ ਆਉਂਦਾ ਹੈ। ਇਹ ਜੋ ਸਤਸੰਗ ਆਪਾਂ ਸੁਣਦੇ ਹਾਂ, ਇਹਦੇ ਨਾਲ ਜ਼ਿੰਦਗੀ ਵਿੱਚ ਬਦਲਾਵ ਆਉਂਦਾ ਆ ਅਤੇ ਸਿਹਤ 'ਤੇ ਅਸਰ ਪੈਂਦਾ ਹੈ। ਜਦੋਂ ਅਸੀਂ ਉਹ ਗੱਲਾਂ ਸੁਣਦੇ ਹਾਂ ਪਰਮਾਤਮਾ ਨਾਲ ਜੁੜੀਆਂ ਹੋਈਆਂ, ਤਾਂ ਫਿਰ ਜ਼ਿੰਦਗੀ ਵਿੱਚ ਬਹੁਤ ਚੇਂਜ ਆਉਂਦਾ ਹੈ। ਫਿਰ ਨਾਮ ਦੀ ਦਾਤ ਦੇ ਨਾਲ ਇਹ ਮਨ ਵੀ ਬੰਦਗੀ ਵਿੱਚ ਟਿਕ ਜਾਂਦਾ ਹੈ ਜੀ। ਸੋ ਸਤਸੰਗ ਸੁਣਨਾ, ਨਾਲ ਸ਼ਬਦ ਦੀ ਕਮਾਈ ਕਰਨੀ, ਸੋ ਇਸੇ ਤਰ੍ਹਾਂ ਮਨ ਜਿਹੜਾ ਹੈ ਉਹ ਪਰਮਾਤਮਾ ਦੇ ਚਰਨਾਂ ਵਿੱਚ ਲੱਗ ਜਾਂਦਾ ਅਤੇ ਫਿਰ ਉਹਨੂੰ ਕੋਈ ਵੀ ਮਾੜੇ ਕੰਮ ਚੰਗੇ ਨਹੀਂ ਲੱਗਦੇ। ਫਿਰ ਉਹ ਹਮੇਸ਼ਾ ਹੀ ਪਰਮਾਤਮਾ ਤੋਂ ਡਰ ਕੇ ਇਨਸਾਨ ਚੱਲਦਾ ਹੈ, ਉਹਦੀ ਰਜ਼ਾ ਵਿੱਚ ਰਹਿੰਦਾ ਹੈ, ਹੁਕਮ ਅਨੁਸਾਰ ਆਪਣਾ ਜੀਵਨ ਬਤੀਤ ਕਰਦਾ ਹੈ। ਸੋ ਇਸ ਸਤਸੰਗ ਦਾ ਇੰਨਾ ਕੁ ਅਸਰ ਜ਼ਿੰਦਗੀ 'ਤੇ ਪੈ ਜਾਂਦਾ ਹੈ, ਜਿਹੜੀਆਂ ਰੂਹਾਂ ਸਤਸੰਗ ਲਈ ਸਮਾਂ ਕੱਢਦੀਆਂ ਹੈ ਅਤੇ ਸੁਣਦੀਆਂ ਹੈ। ਸੋ ਬਾਕੀ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਜੀ ਕਿ ਦੀਦੀ ਜੀ, ਅੱਜ ਸਾਨੂੰ ਬਹੁਤ ਚੰਗਾ ਲੱਗਿਆ ਕਿ ਤੁਸੀਂ ਸਾਡੇ ਕਮੈਂਟ ਦਾ ਜਵਾਬ ਦਿੱਤਾ, 8 ਮਹੀਨਿਆਂ ਬਾਅਦ ਦਿੱਤਾ। ਕਹਿੰਦੇ ਕਿ ਸਾਨੂੰ ਕਹਿਣ ਦੀ ਲੋੜ ਨਹੀਂ ਪਈ ਅਤੇ ਮਨ ਨੂੰ ਬਹੁਤ ਖੁਸ਼ੀ ਮਿਲੀ। ਸੋ ਦੇਖੋ ਜੀ, ਕਈ ਰੂਹਾਂ ਕੁਝ ਦਿਨਾਂ ਤੋਂ ਹੀ ਕਮੈਂਟ ਕਰਨੇ ਸ਼ੁਰੂ ਕਰਦੀਆਂ ਅਤੇ ਕਹਿ ਦਿੰਦੇ ਨੇ ਕਿ ਤੁਸੀਂ ਸਾਡੇ ਸਵਾਲ ਦਾ ਜਵਾਬ ਨਹੀਂ ਦੇ ਰਹੇ। ਸੋ ਇਹ ਵੀ ਇੱਕ ਬਹੁਤ ਵੱਡੀ ਗੱਲ ਹੈ, ਸਬਰ ਵਾਲੀ ਗੱਲ ਹੈ, ਜਿਨ੍ਹਾਂ ਨੇ ਸਬਰ ਰੱਖਿਆ ਅਤੇ ਕਮੈਂਟ ਦਾ ਇੰਤਜ਼ਾਰ ਕੀਤਾ ਕਿ ਸਾਨੂੰ ਸਾਡੇ ਸਵਾਲ ਦਾ ਕਦੋਂ ਜਵਾਬ ਮਿਲੇਗਾ। ਹਰ ਰੋਜ਼ ਜਾਣੀ ਮਿਹਨਤ ਕੀਤੀ, ਹਿੰਮਤ ਨਹੀਂ ਹਾਰੀ, ਹਰ ਰੋਜ਼ ਵੀਡੀਓ ਨੂੰ ਸੁਣਿਆ। ਉਹਨਾਂ ਨੂੰ ਨਹੀਂ ਪਤਾ ਸੀ ਕਿ ਕਦ ਕਿਹੜੀ ਵੀਡੀਓ 'ਚ ਸਾਡੇ ਸਵਾਲ ਦਾ ਜਵਾਬ ਆਵੇਗਾ। ਸੋ 8 ਮਹੀਨੇ ਥੋੜ੍ਹੇ ਨਹੀਂ ਹੁੰਦੇ। ਸੋ ਇਸੇ ਤਰ੍ਹਾਂ ਜ਼ਿੰਦਗੀ ਦੇ ਵਿੱਚ ਬਹੁਤ ਵੱਡੀ ਸਿੱਖਿਆ ਹੈ ਕਿ ਸਬਰ ਕਰਕੇ ਬੈਠ ਜਾਓ, ਸਬਰ ਕਰੋ ਅਤੇ ਮਾਲਕ 'ਤੇ ਵਿਸ਼ਵਾਸ ਰੱਖੋ ਕਿ ਇੱਕ ਨਾ ਇੱਕ ਦਿਨ ਉਹ ਸਾਡੀ ਪੁਕਾਰ ਨੂੰ ਜ਼ਰੂਰ ਸੁਣੇਗਾ। ਜਦੋਂ ਅਸੀਂ ਸਬਰ ਕਰਕੇ ਸੇਵਾ ਸਿਮਰਨ ਕਰਦੇ ਹਾਂ ਅਤੇ ਉਹ ਮਾਲਕ ਸਾਡੇ ਸਬਰ ਦੀ ਕਦਰ ਜ਼ਰੂਰ ਪਾਉਂਦਾ ਹੈ ਅਤੇ ਸਾਨੂੰ ਜਿਹੜੀ ਚੀਜ਼ ਦੀ ਜ਼ਰੂਰਤ ਹੈ, ਜਿਹਦੇ ਲਈ ਅਸੀਂ ਸਬਰ ਕਰਕੇ ਇੰਨੇ ਸਮੇਂ ਤੋਂ ਬੈਠੇ ਹੋਏ ਸੀ, ਉਹਦਾ ਫਿਰ ਸਾਨੂੰ ਇੱਕ ਦਿਨ ਜਵਾਬ ਜ਼ਰੂਰ ਦਿੰਦਾ, ਕਿਉਂਕਿ ਉਹ ਫਿਰ ਜ਼ਰੂਰ ਦੇਖਦਾ ਹੈ। ਕਹਿੰਦੇ ਕਿ ਕੌਣ ਬੈਠਾ ਦਰਬਾਰ 'ਤੇ ਆ ਕੇ, ਕਦੇ ਤੇ ਦਾਤਾ ਪੁੱਛਣਗੇ। ਪਰ ਇੱਥੇ ਇੱਕ ਗੱਲ 'ਤੇ ਧਿਆਨ ਦੇਣਾ ਹੈ ਕਿ ਇੱਕ ਦਰ 'ਤੇ ਹੋ ਕੇ ਬਹਿਣਾ ਹੈ, ਇੱਕ 'ਤੇ ਆਸ ਰੱਖਣੀ ਹੈ। ਜਦੋਂ ਤੁਸੀਂ ਇੱਕ 'ਤੇ ਆਸ ਰੱਖ ਕੇ ਇੱਕ ਦਰ 'ਤੇ ਹੋ ਕੇ ਬੈਠ ਗਏ, ਤਾਂ ਫਿਰ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਉਹ ਪਰਮਾਤਮਾ ਇੱਕ ਦਿਨ ਜ਼ਰੂਰ ਦੇਵੇਗਾ, ਜ਼ਰੂਰ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਨੂੰ ਭਰ ਦੇਵੇਗਾ। ਸੋ ਪਰਮਾਤਮਾ ਦੇ ਘਰ ਦੇਰ ਹੈ, ਅੰਧੇਰ ਨਹੀਂ। ਸੋ ਉਹਨਾਂ ਤੇ ਵਿਸ਼ਵਾਸ ਕਰਕੇ ਦੇਖੋ ਇੱਕ ਵਾਰ, ਤੁਹਾਨੂੰ ਆਪ ਮਹਿਸੂਸ ਹੋਵੇਗਾ ਕਿ ਉਹ ਮਾਲਕ ਸਾਡੀਆਂ ਗੱਲਾਂ ਦੇ ਸਾਨੂੰ ਜਵਾਬ ਦੇ ਰਿਹਾ ਹੈ। ਸੋ ਉਹਨਾਂ ਨੂੰ ਮਹਿਸੂਸ ਕਰਨ ਦੀ ਜ਼ਰੂਰਤ ਆ ਜੀ। ਜੇ ਮਹਿਸੂਸ ਕਰੋਗੇ ਤੇ ਤੁਸੀਂ ਖੁਦ ਹੀ ਉਹਨਾਂ ਦੀ ਰਹਿਮਤ ਨੂੰ ਦੇਖ ਪਾਓਗੇ। ਸੋ ਹੁਣ ਇੱਥੇ ਆਪਾਂ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਸੋ ਵੀਡੀਓ ਨੂੰ ਚੱਲਦੇ ਚੱਲਦੇ ਇੱਕ ਲਾਈਕ ਜ਼ਰੂਰ ਕਰ ਦਿਓ। ਤੇ ਹੁਣ ਆਪਾਂ ਗੱਲ ਕਰਾਂਗੇ ਉਹ ਤਿੰਨ ਰਾਜ ਜਿਹੜੇ ਕਿ ਸਾਨੂੰ ਰਾਜ ਹੀ ਰਹਿਣ ਦੇਣੇ ਚਾਹੀਦੇ ਆ, ਕਿਸੇ ਨਾਲ ਖੁੱਲ੍ਹਣੇ ਨਹੀਂ ਚਾਹੀਦੇ, ਚਾਹੇ ਕੋਈ ਕਿੰਨਾ ਹੀ ਆਪਣਾ ਕਿਉਂ ਨਾ ਹੋਵੇ, ਚਾਹੇ ਕੋਈ ਦੋਸਤ ਹੈ, ਚਾਹੇ ਕੋਈ ਰਿਸ਼ਤੇਦਾਰ ਹੈ, ਗੁਆਂਢ 'ਚੋਂ ਹੈ, ਕਿਸੇ ਦੇ ਨਾਲ ਵੀ ਇਹ ਗੱਲ ਸਾਂਝੀ ਨਹੀਂ ਕਰਨੀ।
ਕੀ ਹੈ
ਸੋ ਇਸ ਗੱਲ 'ਤੇ ਅਮਲ ਕਰਕੇ ਦੇਖਣਾ, ਤੁਹਾਨੂੰ ਫਰਕ ਵੀ ਨਜ਼ਰ ਆਏਗਾ, ਮਹਿਸੂਸ ਹੋਏਗਾ ਕਿ ਅਸੀਂ ਇਹਨਾਂ ਗੱਲਾਂ ਨੂੰ ਗੁਪਤ ਰੱਖਿਆ ਤੇ ਕਿੰਨਾ ਲਾਭ ਮਿਲਿਆ ਹੈ, ਰੌਲਾ ਪਾਇਆ ਤੇ ਕਿੰਨਾ ਨੁਕਸਾਨ ਹੋਇਆ ਹੈ। ਸੋ ਇਹ ਗੱਲਾਂ ਹੀ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਦੇ ਦੇਣਗੀਆਂ ਜੀ। ਸੋ ਇੱਥੇ ਪਹਿਲੀ ਜੋ ਗੱਲ ਹੈ ਮੇਨ, ਸੋ ਇਹਦੇ 'ਤੇ ਧਿਆਨ ਦੇਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ ਜਦੋਂ ਸੇਵਾ ਵਿੱਚ ਪੈਂਦੇ ਹੋ। ਸੋ ਗੱਲ ਕੀ ਹੈ ਕਿ ਕਿੰਨਾ ਚਿਰ ਤੁਸੀਂ ਬੰਦਗੀ ਕਰਦੇ ਹੋ, ਕਿੰਨਾ ਸਮਾਂ ਤੁਸੀਂ ਬੰਦਗੀ ਕਰਨ ਬਹਿੰਦੇ ਹੋ। ਸੋ ਇਹ ਗੱਲ ਭੁੱਲ ਕੇ ਵੀ ਕਿਸੇ ਨਾਲ ਸ਼ੇਅਰ ਨਾ ਕਰੋ। ਸੋ ਘਰਦਿਆਂ ਦੇ ਨਾਲ ਵੀ ਬਹੁਤੀ ਗੱਲ ਇਹ ਸ਼ੇਅਰ ਕਰਨ ਦੀ ਜ਼ਰੂਰਤ ਨਹੀਂ, ਚੁੱਪਚਾਪ ਪਰਮਾਤਮਾ ਦਾ ਨਾਮ ਲੈਣ ਬੈਠ ਜਾਣਾ ਚਾਹੀਦਾ ਆ। ਸੋ ਘਰ ਦੇ ਮੈਂਬਰ ਦੇਖ ਲੈਣ ਇਹ ਵੱਖਰੀ ਗੱਲ ਹੈ, ਪਰ ਜਦੋਂ ਤੁਸੀਂ ਆਪ ਹੀ ਇਹ ਕਹੀ ਜਾਓਗੇ ਕਿ ਮੈਂ ਇੰਨਾ ਸਮਾਂ ਬੈਠ ਰਿਹਾ ਹਾਂ, ਮੈਂ ਇੰਨਾ ਸਮਾਂ ਪਰਮਾਤਮਾ ਦਾ ਨਾਮ ਲੈ ਰਿਹਾ ਹਾਂ, ਤੇ ਉੱਥੇ ਹੀ ਇੱਥੇ ਰੁਕਾਵਟ ਪੈ ਜਾਵੇਗੀ। ਸੋ ਪਰਮਾਤਮਾ ਕਿਰਪਾ ਜਿਸ ਰੂਹ 'ਤੇ ਕਰਦਾ ਹੈ, ਉਹੀ ਇਹ ਸਭ ਕੁਛ ਕਰ ਸਕਦਾ। ਉਹਨਾਂ ਦੇ ਹੁਕਮ ਦੇ ਅਸੀਂ ਕੁਛ ਨਹੀਂ ਕਰ ਸਕਦੇ।
ਬਿਨਾਂ
ਜਦੋਂ ਮਾਲਕ ਦੀ ਨਜ਼ਰ ਹੋ ਜਾਂਦੀ ਹੈ, ਸੋ ਰਹਿਮਤ ਹੋ ਜਾਂਦੀ ਹੈ, ਫਿਰ ਹੀ ਬੰਦਗੀ ਵਿੱਚ ਮਨ ਟਿਕਦਾ ਹੈ ਅਤੇ ਸਮਾਂ ਵੀ ਕੱਢ ਪਾਉਂਦੇ ਆ। ਪਰ ਪਹਿਲਾਂ ਕੋਸ਼ਿਸ਼ ਕਰਨੀ ਪੈਂਦੀ ਹੈ ਕਿ ਅਸੀਂ ਬੰਦਗੀ ਵਿੱਚ ਬਹਿਣਾ ਹੈ, ਅਰਦਾਸਾਂ ਕਰਨੀਆਂ ਪੈਂਦੀਆਂ ਅਤੇ ਫਿਰ ਮਾਲਕ ਦੀ ਕਿਰਪਾ ਹੁੰਦੀ ਹੈ। ਸੇਵਾ ਤੋਂ ਖੁਸ਼ ਹੋ ਕੇ ਉਹ ਪਰਮਾਤਮਾ ਪੀਰੋ ਮੁਰਸ਼ਿਦ ਸਾਨੂੰ ਇਹ ਵਰਦਾਨ ਦੇ ਦਿੰਦੇ ਆ ਕਿ ਤੁਸੀਂ ਬੰਦਗੀ ਕਰੋ। ਸੋ ਇਹ ਬਹੁਤ ਹੀ ਖੁਸ਼ੀ ਵਾਲੀ ਗੱਲ ਹੁੰਦੀ ਹੈ ਇੱਕ ਭਗਤ ਲਈ। ਸੋ ਬਾਕੀ ਇੱਥੇ ਇਸ ਗੱਲ ਦਾ ਹੀ ਧਿਆਨ ਰੱਖਣਾ ਕਿ ਇਹ ਗੱਲ ਕਿਸੇ ਨਾਲ ਸ਼ੇਅਰ ਨਹੀਂ ਕਰਨੀ। ਜੇਕਰ ਸ਼ੇਅਰ ਨਹੀਂ ਕਰੋਗੇ ਤੇ ਹੋਰ ਵੀ ਜ਼ਿਆਦਾ ਬੰਦਗੀ ਦੇ ਵਿੱਚ ਨਿਖਾਰ ਆਵੇਗਾ। ਅਤੇ ਦੂਸਰੀ ਜੋ ਗੱਲ ਹੈ ਉਹ ਹੈ ਕਿ ਜੇਕਰ ਚਾਹੁੰਦੇ ਹੋ ਘਰ ਵਿੱਚ ਬਰਕਤ ਬਣੀ ਰਹੇ ਤੇ ਕਦੇ ਵੀ ਆਪਣੀ ਤਰੱਕੀ ਦਾ ਭੇਤ ਨਾ ਦਿਓ, ਆਮਦਨੀ ਦਾ ਭੇਤ ਨਾ ਦਿਓ ਕਿ ਤੁਸੀਂ ਕਿੰਨਾ ਕਮਾਉਂਦੇ ਹੋ। ਜਦੋਂ ਤੁਸੀਂ ਇਹ ਆਪਣੀ ਕਮਾਈ ਦਾ ਭੇਤ ਦਿਓਗੇ ਤੇ ਉਦੋਂ ਹੀ ਤੁਹਾਡੀ ਬਰਕਤ ਜਿਹੜੀ ਆ ਉਹ ਘੱਟ ਜਾਵੇਗੀ, ਬਰਕਤ ਰੁਕ ਜਾਏਗੀ। ਸੋ ਫਿਰ ਖੁਦ ਨੂੰ ਹੀ ਨਹੀਂ ਸਮਝ ਆਉਂਦੀ ਕਿ ਸਾਡੇ ਨਾਲ ਕੀ ਹੋ ਰਿਹਾ, ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ ਆ ਅਤੇ ਕਮਾਈ ਵਿੱਚ ਬਰਕਤ ਨਹੀਂ ਰਹਿੰਦੀ। ਮਿਹਨਤ ਤਾਂ ਕਰ ਰਹੇ ਆ ਪਰ ਕੁਝ ਬਣਦਾ ਜੁੜਦਾ ਨਹੀਂ। ਜਦੋਂ ਤੁਸੀਂ ਇਹ ਗੱਲਾਂ ਦਾ ਰੌਲਾ ਪਾ ਦਿੰਦੇ ਹੋ ਤੇ ਇਹ ਗੱਲਾਂ ਸੱਚ ਹੈ, ਜ਼ਿੰਦਗੀ ਵਿੱਚ ਅਜਮਾ ਕੇ ਦੇਖਣਾ ਕਦੇ, ਸ਼ਾਇਦ ਤੁਸੀਂ ਅਜਮਾਇਆ ਵੀ ਹੋਵੇਗਾ। ਜਿਹੜੇ ਇਨਸਾਨ ਦਿਲ ਦਾ ਭੇਤ ਦਿੰਦੇ ਨੇ ਨਿੱਕੀ ਨਿੱਕੀ ਗੱਲ ਦਾ, ਸੋ ਉਹ ਫਿਰ ਪਛਤਾਵਾ ਹੀ ਕਰਦੇ ਰਹਿੰਦੇ ਨੇ। ਤੇ ਜਿਹੜੇ ਇਨਸਾਨ ਤੁਸੀਂ ਜ਼ਿੰਦਗੀ ਵਿੱਚ ਦੇਖਿਆ ਹੋਵੇਗਾ ਕਿ ਕਦੇ ਭੇਤ ਨਹੀਂ ਦਿੰਦੇ, ਚਾਹੇ ਉਹਨਾਂ ਦੇ ਕੋਲ ਬਹੁਤ ਕੁਝ ਆ, ਦੇਖਣ ਨੂੰ ਹੀ ਪਤਾ ਚੱਲਦਾ ਹੈ ਕਿ ਇਹਨਾਂ ਕੋਲ ਬਹੁਤ ਕੁਝ ਹੈ, ਪਰ ਫਿਰ ਵੀ ਉਹ ਇਹੀ ਕਹਿਣਗੇ ਕਿ ਸਾਡੇ ਕੋਲ ਕੁਝ ਵੀ ਨਹੀਂ। ਸੋ ਇੰਨੀ ਗੱਲ ਦੇ ਵਿੱਚ ਹੀ ਉਹ ਬਚ ਜਾਂਦੇ ਨੇ ਤੇ ਆਪਣੀ ਬਰਕਤ ਨੂੰ ਲੁਕੋ ਕੇ ਰੱਖਦੇ ਆ। ਸੋ ਇੱਥੇ ਇਹ ਨਹੀਂ ਕਵਾਂਗੇ ਕਿ ਤੁਸੀਂ ਕਿਸੇ ਨੂੰ ਝੂਠ ਬੋਲੋ, ਤੁਸੀਂ ਚੁੱਪ ਕਰ ਜਾਓ ਕਿ ਨਾ ਕਿਸੇ ਨੂੰ ਤੁਸੀਂ ਪੁੱਛੋ ਕਿ ਤੁਸੀਂ ਕੀ ਕਮਾਉਂਦੇ ਹੋ, ਨਾ ਖੁਦ ਬਾਰੇ ਦੱਸੋ। ਜੇਕਰ ਤੁਸੀਂ ਨਹੀਂ ਕਿਸੇ ਨੂੰ ਪੁੱਛੋਗੇ ਤੇ ਕੋਈ ਵੀ ਹਿੰਮਤ ਨਹੀਂ ਕਰੇਗਾ ਤੁਹਾਨੂੰ ਪੁੱਛਣ ਦੀ। ਸੋ ਕਈਆਂ ਦੀ ਆਦਤ ਹੁੰਦੀ ਆ ਕਿ ਖੁਦ ਦਾ ਨਹੀਂ ਦੱਸਣਾ, ਅਗਲੇ ਨੂੰ ਪੁੱਛਣਾ, ਤੇ ਇੱਕ ਦੋ ਵਾਰ ਉਹਨਾਂ ਨੂੰ ਇਗਨੋਰ ਕਰੋਗੇ ਤੇ ਮੁੜ ਕੇ ਉਹ ਤੁਹਾਨੂੰ ਪੁੱਛਣੋਂ ਹਟ ਜਾਣਗੇ। ਸੋ ਹਮੇਸ਼ਾ ਹੀ ਇਹਨਾਂ ਗੱਲਾਂ ਤੇ ਧਿਆਨ ਦੇਣਾ ਜੇਕਰ ਜ਼ਿੰਦਗੀ ਵਿੱਚ ਤਰੱਕੀ ਕਰਨੀ ਹੈ। ਤੇ ਤੀਸਰੀ ਜੋ ਮੇਨ ਗੱਲ ਹੈ ਉਹ ਇਹ ਹੈ ਕਿ ਘਰ ਵਿੱਚ ਜੇ ਦਰਬਾਰ ਹੈ, ਪੀਰਾਂ ਦੀ ਸੇਵਾ ਕਰਦੇ ਹੋ ਜਾਂ ਕਿਸੇ ਵੀ ਦੇਵਤੇ ਦੀ, ਗੁਰੂ ਦੀ ਸੇਵਾ ਕਰਦੇ ਹੋ, ਕਿਸ ਤਰੀਕੇ ਦੇ ਨਾਲ ਸੇਵਾ ਕਰ ਰਹੇ ਹੋ, ਕੀ ਕਹਿ ਕੇ ਤੁਸੀਂ ਸੇਵਾ ਕਰ ਰਹੇ ਹੋ, ਜਾਣੀ ਕਿਹੜੇ ਬਚਨ ਕਰਦੇ ਹੋ ਮਾਲਕ ਦੇ ਨਾਲ, ਕਿਹੜੀ ਗੱਲਬਾਤ ਕਰਦੇ ਹੋ, ਇਹ ਗੱਲ ਦਾ ਕਦੇ ਭੇਤ ਕਿਸੇ ਨੂੰ ਨਾ ਦਿਓ। ਜਾਣੀ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਸੇਵਾ ਕਰ ਰਹੇ ਹੋ। ਸੋ ਦਿਖਣ ਨੂੰ ਤਾਂ ਕਿਸੇ ਨੂੰ ਵੀ ਦਿਸੇਗਾ, ਮੰਨ ਲਓ ਕਿ ਤੁਸੀਂ ਲੱਖ ਦਾਤਾ ਪੀਰ ਦਾ ਸਰੂਪ ਰੱਖਿਆ ਹੋਇਆ ਆ, ਉਹਨਾਂ ਦੇ ਨਾਮ ਦਾ ਚਿਰਾਗ ਕੀਤਾ ਆ, ਪਰ ਫਿਰ ਵੀ ਕੋਈ ਢੰਗ ਹੁੰਦਾ ਆ ਕਿ ਅਸੀਂ ਇਸ ਹਿਸਾਬ ਨਾਲ ਸੇਵਾ ਕਰ ਰਹੇ ਹਾਂ, ਆਹ ਤਰੀਕੇ ਨਾਲ ਆਹ ਗੱਲਾਂ ਅਸੀਂ ਆਪਣੇ ਪੀਰ ਦੇ ਨਾਲ ਕਰਦੇ ਹਾਂ। ਜਦੋਂ ਤੁਸੀਂ ਇਹ ਗੱਲਾਂ ਦਾ ਭੇਤ ਦਿੰਦੇ ਹੋ, ਇੱਥੇ ਵੀ ਮਾਰ ਖਾਂਦੇ ਹੋ, ਕਿਉਂਕਿ ਹਰ ਕੋਈ ਇੱਕ ਜਿਹਾ ਨਹੀਂ ਹੁੰਦਾ, ਕਿਸੇ ਦੇ ਦਿਲ 'ਚ ਕੀ ਚੱਲਦਾ ਆ ਇਹ ਕਿਸੇ ਨੂੰ ਨਹੀਂ ਪਤਾ। ਸੋ ਇੱਥੇ ਵੀ ਬਹੁਤ ਵੱਡੀ ਅਸੀਂ ਗਲਤੀ ਕਰ ਲੈਂਦੇ ਹਾਂ, ਕਿਉਂਕਿ ਰੁਕਾਵਟ ਪਾਉਣ ਵਾਲੇ ਬਹੁਤ ਗੱਲਾਂ ਨੂੰ ਕੱਢ ਲੈਂਦੇ ਨੇ। ਸੋ ਬਹੁਤ ਤਰ੍ਹਾਂ ਦੇ ਤਰੀਕੇ ਲੱਭ ਲੈਂਦੇ ਨੇ ਕਿ ਇਹਨਾਂ ਦਾ ਕਿਸੇ ਤਰ੍ਹਾਂ ਕੰਮ ਵਿਗਾੜਿਆ ਜਾਵੇ। ਸੋ ਜਦੋਂ ਅਸੀਂ ਇਹ ਗੱਲਾਂ ਦਾ ਭੇਤ ਦੇਵਾਂਗੇ ਤੇ ਖੁਦ ਹੀ ਇੱਥੇ ਫਸ ਜਾਂਦੇ ਹਾਂ ਜੀ। ਇਹ ਖਾਸ ਕਰਕੇ ਤਿੰਨਾਂ ਗੱਲਾਂ ਤੇ ਅਮਲ ਕਰਨਾ ਜੇਕਰ ਜ਼ਿੰਦਗੀ ਵਿੱਚ ਸੁੱਖ ਚਾਹੁੰਦੇ ਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।